ਸੀਚੇਵਾਲ ਸਾਹਿਬ ਕਹਿ ਰਹੇ ਨੇ ਕਿ ਬੁੱਢਾ ਦਰਿਆ ਸਾਫ਼ ਹੋ ਗਿਆ, ਪਰ ਆ ਤਸਵੀਰ ਤੁਸੀਂ ਦੇਖੋ ਕਿ ਬੁੱਢਾ ਦਰਿਆ ਦੇ ਵਿੱਚ ਲਗਾਤਾਰ ਫੈਕਟਰੀਆਂ ਦਾ ਕੈਮੀਕਲ ਪੈ ਰਿਹਾ। ਹੁਣ ਸਮਝ ਨਹੀਂ ਆਉਂਦੀ ਕਿ ਸੀਚੇਵਾਲ ਸਾਹਿਬ ਕਿਹੜਾ ਬੁੱਢਾ ਦਰਿਆ ਸਾਫ਼ ਕਰ ਰਹੇ ਨੇ ਜਿੱਥੋਂ ਫੈਕਟਰੀਆਂ ਦਾ ਕੈਮੀਕਲ ਪੈ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਪਾਈਪ ਹੈ, ਬਹੁਤ ਘੱਟ ਦਿਖਾਈ ਦੇ ਰਹੀ ਹੈ, ਲਗਾਤਾਰ ਹਜ਼ਾਰਾਂ ਲੀਟਰ ਪਾਣੀ ਮਿੰਟਾਂ ਬੱਧੀ ਬੁੱਢੇ ਦਰਿਆ ਦੇ ਵਿੱਚ ਪਾ ਰਹੀ ਹੈ, ਪਰ ਇਸ ਵੱਲ ਸੀਚੇਵਾਲ ਸਾਹਿਬ ਦਾ ਕੋਈ ਧਿਆਨ ਨਹੀਂ ਹੈ। ਇਹ ਨਹੀਂ ਕਿ ਉਹ ਕੰਮ ਨਹੀਂ ਕਰ ਰਹੇ, ਉਹ ਕੰਮ ਪਤਾ ਨਹੀਂ ਕਿੱਥੇ ਕਰ ਰਹੇ ਹੈ, ਪਰ ਜਦੋਂ ਅਸੀਂ ਕਿਸੇ ਚੀਜ਼ ਦੀ ਸਫਾਈ ਕਰਨੀ ਹੈ, ਪਹਿਲਾਂ ਉਸ ਵਿੱਚ ਪੈਣ ਵਾਲਾ ਗੰਦ ਰੋਕਣਾ ਪਵੇਗਾ, ਉਸ ਵਿੱਚ ਪੈਣ ਵਾਲਾ ਕੈਮੀਕਲ ਰੋਕਣਾ ਪਵੇਗਾ। ਤੁਸੀਂ ਇੱਕ ਪਾਸੇ ਆਪਣੇ ਸਰੀਰ ਦੇ ਉੱਪਰ ਮਿੱਟੀ ਪਾ ਰਹੇ ਹੋ, ਦੂਜੇ ਪਾਸੇ ਪਾਣੀ, ਤਾਂ ਤੁਸੀਂ ਕਿੰਨਾ ਕੁ ਚਿਰ ਨਹਾਉਂਦੇ ਰਹੋਗੇ? ਕਿੰਨਾ ਕੁ ਚਿਰ ਤੁਹਾਡੇ ਪਿੰਡੇ ਦੀ ਸਫਾਈ ਰਹੇਗੀ, ਜਿੰਨਾ ਚਿਰ ਤੁਸੀਂ ਆਪਣੇ ਸਰੀਰ ਤੇ ਮਿੱਟੀ ਪਾਉਣੋਂ ਨਹੀਂ ਹਟਦੇ? ਤਾਂ ਜਿੰਨਾ ਚਿਰ ਉਸ ਬੁੱਢੇ ਨਾਲੇ ਦੇ ਵਿੱਚ ਗੰਦਾ ਕੈਮੀਕਲ ਪੈਣੋਂ ਨਹੀਂ ਹਟਦਾ, ਤਾਂ ਤੁਸੀਂ ਕਿੰਨਾ ਕੁ ਪਿੱਛੋਂ ਪਾਣੀ ਵੱਧ ਛੱਡ ਛੱਡ ਕੇ ਉਹਨੂੰ ਸਾਫ਼ ਦਿਖਾਈ ਕਰ ਦਿਓਗੇ? ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇੱਥੇ ਲਗਭਗ ਦੋ ਪਾਈਪਾਂ ਟਨਾਂ ਦੇ ਟਨ ਪਾਣੀ ਇਸ ਜਿਹੜਾ ਕੈਮੀਕਲ ਆ ਇਸ ਬੁੱਢੇ ਦਰਿਆ ਦੇ ਵਿੱਚ ਰਲਾਉਂਦੀਆਂ। ਇੱਕ ਪਾਈਪ ਤੁਹਾਨੂੰ ਥੋੜੀ ਜਿਹੀ ਦਿਖਾਈ ਦੇ ਰਹੀ ਹੋਵੇਗੀ, ਦੂਜੀ ਪਾਈਪ ਇੱਥੋਂ ਬੁੱਢਾ ਦਰਿਆ ਦੇ ਵਿੱਚ ਇੱਕ ਸਾਈਡ ਤੋਂ ਭਰਤ ਪਾ ਕੇ ਭੀੜਾ ਕਰ ਦਿੱਤਾ ਗਿਆ ਤੇ ਉਹ ਪਾਈਪ ਵਿੱਚ ਡੁੱਬ ਗਈ ਹੈ ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗ ਸਕੇ। ਜੇਕਰ ਸੀਚੇਵਾਲ ਸਾਹਿਬ ਦੀ ਸੱਚੀ ਨੀਅਤ ਸਾਫ਼ ਸੀ ਤਾਂ ਸਭ ਤੋਂ ਪਹਿਲਾਂ ਇਹਨਾਂ ਪਾਈਪਾਂ ਨੂੰ ਬੰਦ ਕਰਾਉਂਦੇ, ਜਿਹੜੀਆਂ ਕਿ ਬਿਲਕੁਲ ਗੈਰ ਕਾਨੂੰਨੀ ਹੈ। ਐਨਜੀਟੀ ਇਹ ਗੱਲ ਕਹਿੰਦੀ ਹੈ, ਭਾਰਤ ਦਾ ਕਾਨੂੰਨ ਇਹ ਗੱਲ ਕਹਿੰਦਾ ਹੈ ਕਿ ਤੁਸੀਂ ਕੁਦਰਤੀ ਸੋਮਿਆਂ ਦੇ ਵਿੱਚ ਗੰਦਾ ਪਾਣੀ ਨਹੀਂ ਰਲਾ ਸਕਦੇ। ਤੇ ਇੱਥੇ ਸੀਚੇਵਾਲ ਸਾਹਿਬ ਨੂੰ ਪਹਿਲਾਂ ਇਹਨਾਂ ਫੈਕਟਰੀਆਂ ਦਾ ਪੈ ਰਿਹਾ ਗੰਦਾ ਪਾਣੀ ਰੋਕਣਾ ਚਾਹੀਦਾ ਸੀ, ਫਿਰ ਉਹ ਬੁੱਢੇ ਦਰਿਆ ਵਾਲੇ ਪਾਸੇ ਨੂੰ ਹੋਰ ਪਾਸੇ ਵੱਧਦੇ। ਪਿੱਛੇ ਜਿੱਥੇ ਉਹ ਬੈਠੇ ਆ ਉੱਥੇ ਇਹ ਗੱਲ ਚੱਲਦੀ ਹੈ ਕਿ ਉੱਥੇ ਗੋਹਾ ਵਗੈਰਾ ਪਾਣੀ ਦੇ ਵਿੱਚ ਪੈਂਦਾ ਸੀ, ਉਹ ਉਹਨਾਂ ਨੇ ਰੁਕਵਾਇਆ। ਪਰ ਗੋਹਾ ਵੀ ਪੈਣਾ ਮਾੜੀ ਗੱਲ ਹੈ, ਪਰ ਜਿਹੜਾ ਕੈਮੀਕਲ ਤੁਸੀਂ ਫੈਕਟਰੀਆਂ ਦਾ, ਜਿਹੜਾ ਡਾਈਂਗ ਇੰਡਸਟਰੀ ਦਾ ਗੰਦ ਪੈ ਰਿਹਾ, ਕੈਮੀਕਲ ਪੈ ਰਿਹਾ, ਉਹਨੂੰ ਕਦੋਂ ਰੋਕੋਗੇ? ਪਿੱਛੋਂ ਕੀ ਕੀਤਾ ਜਾਂਦਾ ਹੈ? ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਪਿੱਛੋਂ ਪਾਣੀ ਜ਼ਿਆਦਾ ਛੱਡ ਦਿੱਤਾ ਜਾਂਦਾ ਹੈ ਜਦੋਂ ਕੋਈ ਚੈਕਿੰਗ ਟੀਮ ਆਉਂਦੀ ਹੈ, ਫਿਰ ਉਹ ਪਾਣੀ ਜਦੋਂ ਜ਼ਿਆਦਾ ਹੁੰਦਾ ਸਾਫ਼ ਪਾਣੀ, ਤਾਂ ਗੰਦੇ ਪਾਣੀ ਦੇ ਵਿੱਚ ਉਹਦੀ ਮਾਤਰਾ ਵਧਣ ਦੇ ਕਾਰਨ ਜਦੋਂ ਕੋਈ ਗਲਾਸ ਭਰਦਾ, ਬੋਤਲ ਭਰਦਾ ਤਾਂ ਸਾਫ਼ ਆਉਂਦੀ ਹੈ, ਪਰ ਜਿਹੜਾ ਉਹਦੇ ਵਿੱਚ ਕੈਮੀਕਲ ਜਿਹੜਾ ਰਲਿਆ ਉਹ ਕਿੱਧਰ ਜਾਵੇਗਾ? ਉਹ ਕਿਉਂ, ਉਹਦਾ ਜਵਾਬ ਕੌਣ ਦੇਵੇਗਾ? ਜਿਹੜਾ ਪਾਣੀ 'ਚ ਕੈਮੀਕਲ ਰਲ ਗਿਆ ਉਹ ਤਾਂ ਸਾਫ਼ ਨਹੀਂ ਹੋਣਾ। ਸੋ ਇਹ ਚੀਜ਼ਾਂ ਦੇ ਉੱਤੇ ਸੰਤ ਸੀਚੇਵਾਲ ਨੂੰ ਗੌਰ ਕਰਨ ਦੀ ਲੋੜ ਹੈ ਕਿ ਤੁਸੀਂ ਪਿੱਛੇ ਬੈਠ ਕੇ 7-8 ਕਿਲੋਮੀਟਰ ਪਿੱਛੇ ਬੈਠ ਕੇ ਤਾਂ ਜ਼ਰੂਰ ਦਿਖਾ ਰਹੇ ਹੋ, ਪਰ ਜਿੱਥੇ ਫੈਕਟਰੀਆਂ ਦਾ ਗੰਦਾ ਪਾਣੀ ਪੈ ਰਿਹਾ ਉੱਥੇ ਆ ਕੇ ਤੁਸੀਂ ਕਿਉਂ ਨਹੀਂ ਰੋਕਦੇ? ਤੁਹਾਡੀ ਘਾਟ ਬਿਲਕੁਲ ਉਸ ਤੋਂ ਜਿਹੜੀ ਹੈ ਉਹ 40-50 ਕਦਮਾਂ ਦੀ ਦੂਰੀ ਤੇ ਬਣੀ ਹੋਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਘਾਟ ਹੀ ਉੱਥੇ ਬਣਾਉਣੀ ਚਾਹੀਦੀ ਸੀ ਜਿੱਥੋਂ ਜਿਹੜਾ ਜ਼ਹਿਰੀਲਾ ਪਾਣੀ ਬੁੱਢੇ ਦਰਿਆ ਵਿੱਚ ਪੈ ਰਿਹਾ। ਤੁਸੀਂ ਉੱਥੇ ਘਾਟ ਬਣਾਉਂਦੇ ਹੋ, ਉਹਨਾਂ ਪਾਈਪਾਂ ਨੂੰ ਬੰਦ ਕਰਦੇ, ਫਿਰ ਲੋਕਾਂ ਨੂੰ ਪਤਾ ਲੱਗਦਾ ਕਿ ਤੁਸੀਂ ਇਸ ਮੁੱਦੇ ਪ੍ਰਤੀ ਸੀਰੀਅਸ ਹੋ। ਹੁਣ ਇਹ ਨਾ ਹੋਵੇ ਕਿ ਇਸ ਮੁੱਦੇ ਤੇ ਰਾਜਨੀਤੀ ਜਿੰਨੀ ਮਰਜ਼ੀ ਹੋਈ ਜਾਵੇ, ਪਰ ਪੰਜਾਬ ਦੇ ਮਾਲਵੇ ਨੂੰ ਇਹ ਪਾਣੀ ਲਗਾਤਾਰ ਕੈਂਸਰ ਵੰਡਦਾ ਰਹੇ। ਇਸੇ ਦਰਿਆ ਦੇ, ਸਤਲੁਜ ਦਰਿਆ ਤੇ ਇੱਕ ਹੱਡਾ ਰੋੜੀ ਹੈ ਬਹੁਤ ਵੱਡੇ ਪੱਧਰ ਤੇ, ਉਹ ਹੱਡਾ ਰੋੜੀ ਦਾ ਜਿਹੜਾ ਗੰਦ ਮੰਦ, ਜੋ ਪਸ਼ੂਆਂ ਦੀ ਚਰਬੀ, ਉਹ ਵੀ ਸਤਲੁਜ ਦੇ ਵਿੱਚ ਆਉਂਦੀ ਹੈ। ਸੋ ਇੱਥੇ ਹਾਲੇ ਕੋਈ ਸੁਧਾਰ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ। ਪਿੱਛੇ ਗੋਹਾ ਸਾਫ਼ ਕਰਨ ਦੇ ਨਾਲ ਜਾਂ ਥੋੜਾ ਬਹੁਤਾ ਏਰੀਆ ਸਾਫ਼ ਕਰਨ ਦੇ ਨਾਲ ਗੱਲ ਨਹੀਂ ਬਣਨੀ, ਜਿੰਨਾ ਚਿਰ ਅਸੀਂ ਉਸ ਦੇ ਵਿੱਚ ਪੈਂਦਾ ਗੰਦ ਨਹੀਂ ਰੋਕਦੇ, ਜਿੰਨਾ ਚਿਰ ਅਸੀਂ ਬੁੱਢੇ ਦਰਿਆ ਵਿੱਚ ਪੈਂਦਾ ਕੈਮੀਕਲ ਨਹੀਂ ਰੋਕਦੇ। ਸੋ ਇਹ ਕੈਮੀਕਲ ਵਾਲੇ ਪਾਸੇ ਨੂੰ ਕਦੋਂ ਸਰਕਾਰ ਧਿਆਨ ਦੇਵੇਗੀ, ਕਦੋਂ ਸੰਤ ਸੀਚੇਵਾਲ ਧਿਆਨ ਦੇਣਗੇ, ਤਾਂ ਸਮਾਂ ਦੱਸੇਗਾ। ਪਰ ਜਿਹੜੇ ਲੋਕ ਇਸ ਲਈ ਲੜ ਰਹੇ ਨੇ, ਉਹਨਾਂ ਦੇ ਕਹਿਣਾ ਹੈ ਕਿ ਗੱਲਾਂ ਬਾਤਾਂ ਨਾਲ ਜਾਂ ਵੀਡੀਓ ਪਾਉਣ ਨਾਲ ਇਹ ਟਾਈਮ ਨਹੀਂ ਲੰਘਣਾ। ਇਹ ਤਾਂ ਹੋਵੇਗਾ ਜੇਕਰ ਡਾਈਂਗ ਇੰਡਸਟਰੀ ਤੇ ਪਾਬੰਦੀ ਲੱਗੇਗੀ। ਪਰ ਹੁਣ ਪਾਬੰਦੀ ਤਾਂ ਕੀ ਲਗਾਉਣੀ ਹੈ, ਮਾਨ ਸਾਹਿਬ ਨੇ ਤਾਂ ਖੁੱਲੀਆਂ ਛੋਟਾਂ ਦੇ ਦਿੱਤੀਆਂ, ਜਿੰਨਾ ਮਰਜ਼ੀ ਗੰਦ ਪਾਓ, ਜੋ ਮਰਜ਼ੀ ਕਰੋ, ਕੋਈ ਪਰਵਾਹ ਨਹੀਂ ਕਿਸੇ ਕਿਸਮ ਦੀ, ਕਿਉਂਕਿ ਉਹਨਾਂ ਨੇ ਕਾਨੂੰਨ ਨੂੰ ਹਲਕਾ ਕਰ ਦਿੱਤਾ ਹੈ, ਕਾਨੂੰਨ ਦੇ ਵਿੱਚ ਕਮਜ਼ੋਰੀਆਂ ਲੈ ਆਂਦੀਆਂ। ਜਿਹੜਾ ਕਾਨੂੰਨ ਪਹਿਲਾਂ ਇਹ ਕਹਿੰਦਾ ਸੀ ਕਿ ਜੇਕਰ ਤੁਸੀਂ ਕਿਸੇ ਵੀ ਕੁਦਰਤੀ ਪਾਣੀ ਦੇ ਸੋਮੇ ਦੇ ਵਿੱਚ ਗੰਦਾ ਪਾਣੀ, ਜ਼ਹਿਰੀਲਾ ਪਾਣੀ, ਕੈਮੀਕਲ ਵਾਲਾ ਪਾਣੀ ਪਾਓਗੇ ਤਾਂ ਤੁਹਾਨੂੰ 1 ਤੋਂ 7 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਪਰ ਮਾਨ ਸਾਹਿਬ ਨੇ ਉਹ ਸਜ਼ਾ ਵਾਲਾ ਜਿਹੜਾ ਪ੍ਰਾਵਧਾਨ ਸੀ ਉਹ ਚੱਕ ਦਿੱਤਾ ਤੇ ਉਹਨਾਂ ਨੇ ਸਿਰਫ ਜੁਰਮਾਨੇ ਤੇ ਗੱਲ ਲੈ ਆਂਦੀ ਹੈ। ਤੇ ਜੁਰਮਾਨਾ ਉੱਥੇ ਕਿਹਨੇ ਕਿਹਨੂੰ ਕਰਨਾ, ਕੌਣ ਰਾਣੀ ਨੂੰ ਆਖੇਗਾ ਕਿ ਅੱਗਾ ਢੱਕ, ਇਹ ਸਭ ਨੂੰ ਪਤਾ ਹੈ। ਸੋ ਜਿਹੜੀਆਂ ਇਹ ਚੀਜ਼ਾਂ, ਪਹਿਲਾਂ ਇਹਨਾਂ ਨੂੰ ਡਾਈਂਗ ਇੰਡਸਟਰੀ ਨੂੰ ਖਤਮ ਕਰਨਾ ਪਵੇਗਾ ਉੱਥੋਂ। ਇਹ ਡਾਈਂਗ ਇੰਡਸਟਰੀ ਜਦੋਂ ਪੂਰੀ ਦੁਨੀਆ ਦੇ ਵਿੱਚੋਂ ਵਿਕਸਿਤ ਮੁਲਕਾਂ ਨੇ ਆਪਣੇ ਚੋਂ ਬਾਹਰ ਕੱਢ ਦਿੱਤੀ ਹੈ, ਫਿਰ ਅਸੀਂ ਪੰਜਾਬ ਦੇ ਵਿੱਚ ਇਹਦਾ ਕੀ ਕਰਵਾਉਣਾ ਹੈ? ਸਾਡੇ ਪੰਜਾਬ ਨੂੰ ਕੱਪੜਾ ਦੀ ਇੰਡਸਟਰੀ ਦੀ ਉਸ ਤਰੀਕੇ ਨਾਲ ਲੋੜ ਨਹੀਂ ਜਿੰਨੀ ਸਾਫ਼ ਪਾਣੀ ਦੀ ਲੋੜ ਹੈ। ਜੇਕਰ ਇਹ ਸਾਫ਼ ਨਾ ਹੋਇਆ ਤਾਂ ਸਾਡਾ ਪੂਰਾ ਮਾਲਵਾ ਤੇ ਨਾਲ ਦਾ ਲੱਗਦਾ ਸਾਡਾ ਰਾਜਸਥਾਨ ਇਸ ਜ਼ਹਿਰੀਲੇ ਪਾਣੀ ਦੀ ਮਾਰ ਐਂ ਚੱਲਦਾ ਰਹੇਗਾ। ਸਾਡੇ ਲੋਕਾਂ ਨੂੰ ਕੈਂਸਰ, ਕਾਲਾ ਪੀਲੀਆ ਤੇ ਹੋਰ ਕਈ ਭਿਆਨਕ ਬਿਮਾਰੀਆਂ ਐਂ ਲੱਗਦੀਆਂ ਰਹਿਣਗੀਆਂ। ਸੀਚੇਵਾਲ ਸਾਹਿਬ ਕਹਿ ਰਹੇ ਨੇ ਕਿ ਬੁੱਢਾ ਦਰਿਆ ਸਾਫ਼ ਹੋ ਗਿਆ, ਪਰ ਆਹ ਤਸਵੀਰ ਤੁਸੀਂ ਦੇਖੋ ਕਿ ਬੁੱਢਾ ਦਰਿਆ ਦੇ ਵਿੱਚ ਲਗਾਤਾਰ ਫੈਕਟਰੀਆਂ ਦਾ ਕੈਮੀਕਲ ਪੈ ਰਿਹਾ। ਹੁਣ ਸਮਝ ਨਹੀਂ ਆਉਂਦੀ ਕਿ ਸੀਚੇਵਾਲ ਸਾਹਿਬ ਕਿਹੜਾ ਬੁੱਢਾ ਦਰਿਆ ਸਾਫ਼ ਕਰ ਰਹੇ ਨੇ ਜਿੱਥੋਂ ਫੈਕਟਰੀਆਂ ਦਾ ਕੈਮੀਕਲ ਪੈ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਪਾਈਪ ਹੈ, ਬਹੁਤ ਘੱਟ ਦਿਖਾਈ ਦੇ ਰਹੀ ਹੈ, ਲਗਾਤਾਰ ਹਜ਼ਾਰਾਂ ਲੀਟਰ ਪਾਣੀ ਮਿੰਟਾਂ ਬੱਧੀ ਬੁੱਢੇ ਦਰਿਆ ਦੇ ਵਿੱਚ ਪਾ ਰਹੀ ਹੈ, ਪਰ ਇਸ ਵੱਲ ਸੀਚੇਵਾਲ ਸਾਹਿਬ ਦਾ ਕੋਈ ਧਿਆਨ ਨਹੀਂ ਹੈ। ਇਹ ਨਹੀਂ ਕਿ ਉਹ ਕੰਮ ਨਹੀਂ ਕਰ ਰਹੇ, ਉਹ ਕੰਮ ਪਤਾ ਨਹੀਂ ਕਿੱਥੇ ਕਰ ਰਹੇ ਹੈ, ਪਰ ਜਦੋਂ ਅਸੀਂ ਕਿਸੇ ਚੀਜ਼ ਦੀ ਸਫਾਈ ਕਰਨੀ ਹੈ, ਪਹਿਲਾਂ ਉਸ ਵਿੱਚ ਪੈਣ ਵਾਲਾ ਗੰਦ ਰੋਕਣਾ ਪਵੇਗਾ, ਉਸ ਵਿੱਚ ਪੈਣ ਵਾਲਾ ਕੈਮੀਕਲ ਰੋਕਣਾ ਪਵੇਗਾ। ਤੁਸੀਂ ਇੱਕ ਪਾਸੇ ਆਪਣੇ ਸਰੀਰ ਦੇ ਉੱਪਰ ਮਿੱਟੀ ਪਾ ਰਹੇ ਹੋ, ਦੂਜੇ ਪਾਸੇ ਪਾਣੀ, ਤਾਂ ਤੁਸੀਂ ਕਿੰਨਾ ਕੁ ਚਿਰ ਨਹਾਉਂਦੇ ਰਹੋਗੇ? ਕਿੰਨਾ ਕੁ ਚਿਰ ਤੁਹਾਡੇ ਪਿੰਡੇ ਦੀ ਸਫਾਈ ਰਹੇਗੀ, ਜਿੰਨਾ ਚਿਰ ਤੁਸੀਂ ਆਪਣੇ ਸਰੀਰ ਤੇ ਮਿੱਟੀ ਪਾਉਣੋਂ ਨਹੀਂ ਹਟਦੇ? ਤਾਂ ਜਿੰਨਾ ਚਿਰ ਉਸ ਬੁੱਢੇ ਨਾਲੇ ਦੇ ਵਿੱਚ ਗੰਦਾ ਕੈਮੀਕਲ ਪੈਣੋਂ ਨਹੀਂ ਹਟਦਾ, ਤਾਂ ਤੁਸੀਂ ਕਿੰਨਾ ਕੁ ਪਿੱਛੋਂ ਪਾਣੀ ਵੱਧ ਛੱਡ ਛੱਡ ਕੇ ਉਹਨੂੰ ਸਾਫ਼ ਦਿਖਾਈ ਕਰ ਦਿਓਗੇ? ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇੱਥੇ ਲਗਭਗ ਦੋ ਪਾਈਪਾਂ ਟਨਾਂ ਦੇ ਟਨ ਪਾਣੀ ਇਸ ਜਿਹੜਾ ਕੈਮੀਕਲ ਆ ਇਸ ਬੁੱਢੇ ਦਰਿਆ ਦੇ ਵਿੱਚ ਰਲਾਉਂਦੀਆਂ। ਇੱਕ ਪਾਈਪ ਤੁਹਾਨੂੰ ਥੋੜੀ ਜਿਹੀ ਦਿਖਾਈ ਦੇ ਰਹੀ ਹੋਵੇਗੀ, ਦੂਜੀ ਪਾਈਪ ਇੱਥੋਂ ਬੁੱਢਾ ਦਰਿਆ ਦੇ ਵਿੱਚ ਇੱਕ ਸਾਈਡ ਤੋਂ ਭਰਤ ਪਾ ਕੇ ਭੀੜਾ ਕਰ ਦਿੱਤਾ ਗਿਆ ਤੇ ਉਹ ਪਾਈਪ ਵਿੱਚ ਡੁੱਬ ਗਈ ਹੈ ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗ ਸਕੇ। ਜੇਕਰ ਸੀਚੇਵਾਲ ਸਾਹਿਬ ਦੀ ਸੱਚੀ ਨੀਅਤ ਸਾਫ਼ ਸੀ ਤਾਂ ਸਭ ਤੋਂ ਪਹਿਲਾਂ ਇਹਨਾਂ ਪਾਈਪਾਂ ਨੂੰ ਬੰਦ ਕਰਾਉਂਦੇ, ਜਿਹੜੀਆਂ ਕਿ ਬਿਲਕੁਲ ਗੈਰ ਕਾਨੂੰਨੀ ਹੈ। ਐਨਜੀਟੀ ਇਹ ਗੱਲ ਕਹਿੰਦੀ ਹੈ, ਭਾਰਤ ਦਾ ਕਾਨੂੰਨ ਇਹ ਗੱਲ ਕਹਿੰਦਾ ਹੈ ਕਿ ਤੁਸੀਂ ਕੁਦਰਤੀ ਸੋਮਿਆਂ ਦੇ ਵਿੱਚ ਗੰਦਾ ਪਾਣੀ ਨਹੀਂ ਰਲਾ ਸਕਦੇ। ਤੇ ਇੱਥੇ ਸੀਚੇਵਾਲ ਸਾਹਿਬ ਨੂੰ ਪਹਿਲਾਂ ਇਹਨਾਂ ਫੈਕਟਰੀਆਂ ਦਾ ਪੈ ਰਿਹਾ ਗੰਦਾ ਪਾਣੀ ਰੋਕਣਾ ਚਾਹੀਦਾ ਸੀ, ਫਿਰ ਉਹ ਬੁੱਢੇ ਦਰਿਆ ਵਾਲੇ ਪਾਸੇ ਨੂੰ ਹੋਰ ਪਾਸੇ ਵੱਧਦੇ। ਪਿੱਛੇ ਜਿੱਥੇ ਉਹ ਬੈਠੇ ਆ ਉੱਥੇ ਇਹ ਗੱਲ ਚੱਲਦੀ ਹੈ ਕਿ ਉੱਥੇ ਗੋਹਾ ਵਗੈਰਾ ਪਾਣੀ ਦੇ ਵਿੱਚ ਪੈਂਦਾ ਸੀ, ਉਹ ਉਹਨਾਂ ਨੇ ਰੁਕਵਾਇਆ। ਪਰ ਗੋਹਾ ਵੀ ਪੈਣਾ ਮਾੜੀ ਗੱਲ ਹੈ, ਪਰ ਜਿਹੜਾ ਕੈਮੀਕਲ ਤੁਸੀਂ ਫੈਕਟਰੀਆਂ ਦਾ, ਜਿਹੜਾ ਡਾਈਂਗ ਇੰਡਸਟਰੀ ਦਾ ਗੰਦ ਪੈ ਰਿਹਾ, ਕੈਮੀਕਲ ਪੈ ਰਿਹਾ, ਉਹਨੂੰ ਕਦੋਂ ਰੋਕੋਗੇ? ਪਿੱਛੋਂ ਕੀ ਕੀਤਾ ਜਾਂਦਾ ਹੈ? ਲੋਕਾਂ ਦਾ, ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਪਿੱਛੋਂ ਪਾਣੀ ਜ਼ਿਆਦਾ ਛੱਡ ਦਿੱਤਾ ਜਾਂਦਾ ਹੈ। ਜਦੋਂ ਕੋਈ ਚੈਕਿੰਗ ਟੀਮ ਆਉਂਦੀ ਹੈ, ਫਿਰ ਉਹ ਪਾਣੀ ਜਦੋਂ ਜ਼ਿਆਦਾ ਹੁੰਦਾ ਸਾਫ਼ ਪਾਣੀ, ਤਾਂ ਗੰਦੇ ਪਾਣੀ ਦੇ ਵਿੱਚ ਉਹਦੀ ਮਾਤਰਾ ਵਧਣ ਦੇ ਕਾਰਨ ਜਦੋਂ ਕੋਈ ਗਲਾਸ ਭਰਦਾ, ਬੋਤਲ ਭਰਦਾ ਤਾਂ ਉਹ ਸਾਫ਼ ਆਉਂਦੀ ਹੈ, ਪਰ ਜਿਹੜਾ ਉਹਦੇ ਵਿੱਚ ਕੈਮੀਕਲ ਜਿਹੜਾ ਰਲਿਆ ਉਹ ਕਿੱਧਰ ਜਾਵੇਗਾ? ਉਹ ਕਿਉਂ, ਉਹਦਾ ਜਵਾਬ ਕੌਣ ਦੇਵੇਗਾ? ਜਿਹੜਾ ਪਾਣੀ 'ਚ ਕੈਮੀਕਲ ਰਲ ਗਿਆ ਉਹ ਤਾਂ ਸਾਫ਼ ਨਹੀਂ ਹੋਣਾ। ਸੋ ਇਹ ਚੀਜ਼ਾਂ ਦੇ ਉੱਤੇ ਸੰਤ ਸੀਚੇਵਾਲ ਨੂੰ ਗੌਰ ਕਰਨ ਦੀ ਲੋੜ ਹੈ ਕਿ ਤੁਸੀਂ ਪਿੱਛੇ ਬੈਠ ਕੇ 7-8 ਕਿਲੋਮੀਟਰ ਪਿੱਛੇ ਬੈਠ ਕੇ ਤਾਂ ਜ਼ਰੂਰ ਦਿਖਾ ਰਹੇ ਹੋ, ਪਰ ਜਿੱਥੇ ਫੈਕਟਰੀਆਂ ਦਾ ਗੰਦਾ ਪਾਣੀ ਪੈ ਰਿਹਾ ਉੱਥੇ ਆ ਕੇ ਤੁਸੀਂ ਕਿਉਂ ਨਹੀਂ ਰੋਕਦੇ? ਤੁਹਾਡੀ ਘਾਟ ਬਿਲਕੁਲ ਉਸ ਤੋਂ ਜਿਹੜੀ ਹੈ ਉਹ 40-50 ਕਦਮਾਂ ਦੀ ਦੂਰੀ ਤੇ ਬਣੀ ਹੋਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਘਾਟ ਹੀ ਉੱਥੇ ਬਣਾਉਣੀ ਚਾਹੀਦੀ ਸੀ ਜਿੱਥੋਂ ਜਿਹੜਾ ਜ਼ਹਿਰੀਲਾ ਪਾਣੀ ਬੁੱਢੇ ਦਰਿਆ ਵਿੱਚ ਪੈ ਰਿਹਾ। ਤੁਸੀਂ ਉੱਥੇ ਘਾਟ ਬਣਾਉਂਦੇ ਹੋ, ਉਹਨਾਂ ਪਾਈਪਾਂ ਨੂੰ ਬੰਦ ਕਰਦੇ, ਫਿਰ ਲੋਕਾਂ ਨੂੰ ਪਤਾ ਲੱਗਦਾ ਕਿ ਤੁਸੀਂ ਇਸ ਮੁੱਦੇ ਪ੍ਰਤੀ ਸੀਰੀਅਸ ਹੋ। ਹੁਣ ਇਹ ਨਾ ਹੋਵੇ ਕਿ ਇਸ ਮੁੱਦੇ ਤੇ ਰਾਜਨੀਤੀ ਜਿੰਨੀ ਮਰਜ਼ੀ ਹੋਈ ਜਾਵੇ, ਪਰ ਪੰਜਾਬ ਦੇ ਮਾਲਵੇ ਨੂੰ ਇਹ ਪਾਣੀ ਲਗਾਤਾਰ ਕੈਂਸਰ ਵੰਡਦਾ ਰਹੇ। ਇਸੇ ਹੀ ਦਰਿਆ ਦੇ, ਸਤਲੁਜ ਦਰਿਆ ਤੇ ਇੱਕ ਹੱਡਾ ਰੋੜੀ ਆ ਬਹੁਤ ਵੱਡੇ ਪੱਧਰ ਤੇ, ਉਹ ਹੱਡਾ ਰੋੜੀ ਦਾ ਜਿਹੜਾ ਗੰਦ ਮੰਦ, ਜੋ ਪਸ਼ੂਆਂ ਦੀ ਚਰਬੀ, ਉਹ ਵੀ ਸਤਲੁਜ ਦੇ ਵਿੱਚ ਆਉਂਦੀ ਹੈ। ਸੋ ਇੱਥੇ ਹਾਲੇ ਕੋਈ ਸੁਧਾਰ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ। ਪਿੱਛੇ ਗੋਹਾ ਸਾਫ਼ ਕਰਨ ਦੇ ਨਾਲ ਜਾਂ ਥੋੜਾ ਬਹੁਤਾ ਏਰੀਆ ਸਾਫ਼ ਕਰਨ ਦੇ ਨਾਲ ਗੱਲ ਨਹੀਂ ਬਣਨੀ, ਜਿੰਨਾ ਚਿਰ ਅਸੀਂ ਉਸ ਦੇ ਵਿੱਚ ਪੈਂਦਾ ਗੰਦ ਨਹੀਂ ਰੋਕਦੇ, ਜਿੰਨਾ ਚਿਰ ਅਸੀਂ ਬੁੱਢੇ ਦਰਿਆ ਵਿੱਚ ਪੈਂਦਾ ਕੈਮੀਕਲ ਨਹੀਂ ਰੋਕਦੇ। ਸੋ ਇਹ ਕੈਮੀਕਲ ਵਾਲੇ ਪਾਸੇ ਨੂੰ ਕਦੋਂ ਸਰਕਾਰ ਧਿਆਨ ਦੇਵੇਗੀ, ਕਦੋਂ ਸੰਤ ਸੀਚੇਵਾਲ ਧਿਆਨ ਦੇਣਗੇ ਤਾਂ ਸਮਾਂ ਦੱਸੇਗਾ। ਪਰ ਜਿਹੜੇ ਲੋਕ ਇਸ ਲਈ ਲੜ ਰਹੇ ਨੇ ਉਹਨਾਂ ਦੇ ਕਹਿਣਾ ਹੈ ਕਿ ਗੱਲਾਂ ਬਾਤਾਂ ਨਾਲ ਜਾਂ ਵੀਡੀਓ ਪਾਉਣ ਨਾਲ ਇਹ ਟਾਈਮ ਨਹੀਂ ਲੰਘਣਾ। ਇਹ ਤਾਂ ਹੋਵੇਗਾ ਜੇਕਰ ਡਾਈਂਗ ਇੰਡਸਟਰੀ ਤੇ ਪਾਬੰਦੀ ਲੱਗੇਗੀ। ਪਰ ਹੁਣ ਪਾਬੰਦੀ ਤਾਂ ਕੀ ਲਗਾਉਣੀ ਹੈ, ਮਾਨ ਸਾਹਿਬ ਨੇ ਤਾਂ ਖੁੱਲੀਆਂ ਛੋਟਾਂ ਦੇ ਦਿੱਤੀਆਂ, ਜਿੰਨਾ ਮਰਜ਼ੀ ਗੰਦ ਪਾਓ, ਜੋ ਮਰਜ਼ੀ ਕਰੋ, ਕੋਈ ਪਰਵਾਹ ਨਹੀਂ ਕਿਸੇ ਕਿਸਮ ਦੀ, ਕਿਉਂਕਿ ਉਹਨਾਂ ਨੇ ਕਾਨੂੰਨ ਨੂੰ ਹਲਕਾ ਕਰ ਦਿੱਤਾ ਹੈ, ਕਾਨੂੰਨ ਦੇ ਵਿੱਚ ਕਮਜ਼ੋਰੀਆਂ ਲੈ ਆਂਦੀਆਂ। ਜਿਹੜਾ ਕਾਨੂੰਨ ਪਹਿਲਾਂ ਇਹ ਕਹਿੰਦਾ ਸੀ ਕਿ ਜੇਕਰ ਤੁਸੀਂ ਕਿਸੇ ਵੀ ਕੁਦਰਤੀ ਪਾਣੀ ਦੇ ਸੋਮੇ ਦੇ ਵਿੱਚ ਗੰਦਾ ਪਾਣੀ, ਜ਼ਹਿਰੀਲਾ ਪਾਣੀ, ਕੈਮੀਕਲ ਵਾਲਾ ਪਾਣੀ ਪਾਓਗੇ ਤਾਂ ਤੁਹਾਨੂੰ 1 ਤੋਂ 7 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਪਰ ਮਾਨ ਸਾਹਿਬ ਨੇ ਉਹ ਸਜ਼ਾ ਵਾਲਾ ਜਿਹੜਾ ਪ੍ਰਾਵਧਾਨ ਸੀ ਉਹ ਚੱਕ ਦਿੱਤਾ ਤੇ ਉਹਨਾਂ ਨੇ ਸਿਰਫ ਜੁਰਮਾਨੇ ਤੇ ਗੱਲ ਲੈ ਆਂਦੀ ਹੈ। ਤੇ ਜੁਰਮਾਨਾ ਉੱਥੇ ਕਿਹਨੇ ਕਿਹਨੂੰ ਕਰਨਾ, ਕੌਣ ਰਾਣੀ ਨੂੰ ਆਖੇਗਾ ਕਿ ਅੱਗਾ ਢੱਕ, ਇਹ ਸਭ ਨੂੰ ਪਤਾ ਹੈ। ਸੋ ਜਿਹੜੀਆਂ ਇਹ ਚੀਜ਼ਾਂ, ਪਹਿਲਾਂ ਇਹਨਾਂ ਨੂੰ ਡਾਈਂਗ ਇੰਡਸਟਰੀ ਨੂੰ ਖਤਮ ਕਰਨਾ ਪਵੇਗਾ ਉੱਥੋਂ। ਇਹ ਡਾਈਂਗ ਇੰਡਸਟਰੀ ਜਦੋਂ ਪੂਰੀ ਦੁਨੀਆ ਦੇ ਵਿੱਚੋਂ ਵਿਕਸਿਤ ਮੁਲਕਾਂ ਨੇ ਆਪਣੇ ਚੋਂ ਬਾਹਰ ਕੱਢ ਦਿੱਤੀ ਹੈ, ਫਿਰ ਅਸੀਂ ਪੰਜਾਬ ਦੇ ਵਿੱਚ ਇਹਦਾ ਕੀ ਕਰਵਾਉਣਾ ਹੈ? ਸਾਡੇ ਪੰਜਾਬ ਨੂੰ ਕੱਪੜਾ ਦੀ ਇੰਡਸਟਰੀ ਦੀ ਉਸ ਤਰੀਕੇ ਨਾਲ ਲੋੜ ਨਹੀਂ ਜਿੰਨੀ ਸਾਫ਼ ਪਾਣੀ ਦੀ ਲੋੜ ਹੈ। ਜੇਕਰ ਇਹ ਸਾਫ਼ ਨਾ ਹੋਇਆ ਤਾਂ ਸਾਡਾ ਪੂਰਾ ਮਾਲਵਾ ਤੇ ਨਾਲ ਦਾ ਲੱਗਦਾ ਸਾਡਾ ਰਾਜਸਥਾਨ ਇਸ ਜ਼ਹਿਰੀਲੇ ਪਾਣੀ ਦੀ ਮਾਰ ਐਂ ਚੱਲਦਾ ਰਹੇਗਾ। ਸਾਡੇ ਲੋਕਾਂ ਨੂੰ ਕੈਂਸਰ, ਕਾਲਾ ਪੀਲੀਆ ਤੇ ਹੋਰ ਕਈ ਭਿਆਨਕ ਬਿਮਾਰੀਆਂ ਐਂ ਲੱਗਦੀਆਂ ਰਹਿਣਗੀਆਂ।